ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਮੈਨੂੰ ਇੰਨਾ ਤਹਿ ਦਿਲੋਂ ਸਵਾਗਤ ਕੀਤਾ ਮੇਰਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤਾਂ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਮੈਂ ਪਿੰਡ ਦਾ ਨਾਂ ਇੱਦਾਂ ਰੋਸ਼ਨ ਕਰਦਾ ਰਹੂੰਗਾ ਜੀ।
ਕਿੰਨੇ ਚਿਰ ਪਿੱਛੋਂ ਜਿਹੜਾ ਇਹ ਹਾਕੀ ਟੀਮ ਨੂੰ ਇਹ Bronze Medal ਪ੍ਰਾਪਤ ਹੋਇਆ ਜੀ?
ਇਹ ਜੀ 9 ਸਾਲ ਬਾਅਦ ਜਿਹੜਾ ਮੈਡਲ ਆਇਆ ਵਾ, ਜਿਹੜਾ ਵਰਲਡ ਕੱਪ ਦੇ ਵਿੱਚੋਂ, ਇਹ 9 ਸਾਲ ਬਾਅਦ ਆਇਆ ਜੀ ਹੁਣ।
ਕਿੰਨੀਆਂ ਟੀਮਾਂ ਨੇ ਕੁੱਲ ਪਾਰਟਿਸਪੇਟ ਕੀਤਾ?
ਪੂਰੇ ਵਰਲਡ ਦੀਆਂ ਟੀਮਾਂ ਵਰਲਡ ਕੱਪ ਸੀ ਜੀ, ਤੇ 24 ਟੀਮਾਂ ਨੇ ਪਾਰਟੀਸਪੇਟ ਕੀਤਾ ਸੀ ਤੇ ਇੰਡੀਆ ਦਾ ਤੀਜਾ ਸਥਾਨ ਰਿਹਾ ਜੀ ਉਹਦੇ ਵਿੱਚ।
ਕਿਤੇ ਨਾ ਕਿਤੇ ਕੋਈ ਗਿਲਾ ਹੈਗਾ ਮਨ ਦੇ ਵਿੱਚ, ਕਿਤੇ ਮੈਡਲ ਗੋਲਡ ਮੈਡਲ ਹੁੰਦਾ ਹੈ ਤਾਂ ਹੋਰ?
ਹਾਂਜੀ, ਇਹ ਹੈਗਾ ਜੀ, ਜਿੱਦਾਂ ਸ਼ਿਕਵਾ ਹੈ ਕਿ ਗੋਲਡ ਮੈਡਲ ਆ ਸਕਦਾ ਸੀ, ਪਰ ਜਿਹੜੀਆਂ ਹੁਣ ਗਲਤੀਆਂ ਕੀਤੀਆਂ ਉਹ 'ਤੇ ਅਸੀਂ ਕੰਮ ਕਰਾਂਗੇ ਹੁਣ ਤੇ ਅੱਗੇ ਜਿਹੜਾ ਇਹਨੂੰ ਗੋਲਡ ਵਿੱਚ ਅਸੀਂ ਬਦਲਾਂਗੇ ਜੀ।
ਆਦਰਸ਼ ਕਿਹਨੂੰ ਮੰਨਦੇ ਹੋ ਆਪਣਾ, ਕਿਉਂਕਿ ਤੁਹਾਡੇ ਪਰਿਵਾਰ ਦਾ ਪਿਛੋਕੜ ਦੇਖਿਆ ਜਾਵੇ ਸਾਰਾ ਹਾਕੀ ਨਾਲ ਹੀ ਜੁੜਿਆ ਹੈ।
ਹਾਂਜੀ, ਮੇਰੇ ਸਾਰੇ ਜਿੱਦਾਂ ਫੈਮਿਲੀ 'ਚ ਮੇਰੇ ਤਾਇਆ ਜੀ, ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਆਕਾਸ਼ਦੀਪ ਸਿੰਘ ਲੰਪੀਨ, ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਹਾਕੀ ਸਟਾਰਟ ਕੀਤੀ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਸਵਾਗਤ ਹੋਇਆ ਫਿਰ?
ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਨਿਵਾਸੀਆਂ ਦਾ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਜਿਹੜਾ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਜੀ। ਤੇ ਮੈਂ ਅੱਗੇ ਇੱਦਾਂ ਮਿਹਨਤ ਕਰਦਾ ਰਹਾਂਗਾ ਜੀ ਤੇ ਪਿੰਡ ਦਾ ਨਾਂ ਰੋਸ਼ਨ ਕਰਦਾ ਰਹਾਂਗਾ ਜੀ ਤੇ ਆਪਣੇ ਦੇਸ਼ ਦਾ।
ਤੁਹਾਡਾ ਪੁੱਤਰ ਹੈਗਾ ਇਹ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ,
ਹਾਂਜੀ, ਬੇਟਾ ਜੀ ਆਪਣਾ। ਮੈਂ ਬਹੁਤ ਵੱਡੀ ਅਚੀਵਮੈਂਟ ਆ ਜੀ, ਏਡੇ ਦੇਸ਼ ਦੇ ਵਿੱਚੋਂ ਇੰਨਾ ਜਿੱਥੇ ਵਰਲਡ ਖੇਡਦਾ ਹੋਵੇ, ਉਹ 'ਚੋਂ ਤੀਜੇ ਨੰਬਰ 'ਤੇ ਆਉਣਾ, ਤੀਜੀ ਪੋਜੀਸ਼ਨ ਆਉਣਾ, ਬਹੁਤ ਵੱਡੀ ਚੀਜ਼ ਹੈ ਜੀ।
ਕਿੰਨੀ ਕੁ ਮਿਹਨਤ ਕਿੰਨੀ ਕੁ ਕਰਦਾ ਸੀ?
ਬਹੁਤ ਜੀ, ਬਹੁਤ ਬਹੁਤ ਜ਼ਿਆਦਾ ਮਿਹਨਤ। ਬਹੁਤ ਬਹੁਤ ਛੋਟਾ ਹੁੰਦਾ ਜਦੋਂ ਬੱਚਾ ਸੀ, ਚੌਥੀ ਪੰਜਵੀਂ ਜਮਾਤ ਦਾ, ਉਦੋਂ ਦਾ ਹੀ ਇਸ ਚੀਜ਼ ਦੇ ਪਿੱਛੇ ਪਿਆ ਹੋਇਆ ਸੀ। ਬਹੁਤ ਜ਼ਿਆਦਾ ਜੋਸ਼ ਸੀ, ਮੈਂ ਇੰਡੀਆ ਟੀਮ 'ਚ ਜਾਣਾ ਵਾ ਤੇ ਉੱਥੇ ਅਸੀਂ ਜਿੱਤਣਾ। ਅਸੀਂ ਇਹ ਆਉਂਦੇ ਹਾਂ ਵੀ ਅੱਜ ਬਹੁਤ ਵੱਡਾ ਦਿਨ ਆ, ਆਹ ਵਹਿੰਦੇ ਪਏ ਨੇ ਨੌਜਵਾਨ ਆਏ ਨੇ ਤੇ ਬਹੁਤ ਮਾਣ ਹੋਣ ਡਿਆ ਵਾ। ਤੇ ਮੈਂ ਨੌਜਵਾਨਾਂ ਨੂੰ ਚਾਹੁੰਦਾ ਵੀ ਤੁਸੀਂ ਵੀ ਇੱਦਾਂ ਬਣੋ ਤੇ ਤੁਸੀਂ ਵੀ ਇੱਦਾਂ ਆਓ, ਪਿੰਡ ਦਾ ਨਾਂ ਹੋਵੇ ਤੇ ਆਪਣਾ ਦੇਸ਼ ਦਾ ਨਾਂ ਹੋਵੇ।
ਮੇਰੇ ਵਾਈਫ ਜਗਦੀਪ ਕੌਰ ਜੀ ਸਰਪੰਚ ਨੇ ਮੌਜੂਦਾ ਪਿੰਡ ਦੇ, ਔਰ ਅਸੀਂ ਗ੍ਰਾਮ ਪੰਚਾਇਤ ਵੱਲੋਂ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਇਜ਼ਹਾਰ ਪ੍ਰਗਟ ਕਰਦੇ ਹਾਂ ਕਿ ਸਾਡੇ ਬੱਚੇ ਨੇ ਅੱਜ ਇਹ ਮੈਡਲ ਹਾਸਲ ਕੀਤਾ ਹੈ, ਉਪਲਬਧੀ ਹਾਸਲ ਕੀਤੀ ਵਰਲਡ ਕੱਪ ਜੂਨੀਅਰ ਹਾਕੀ ਦੇ ਵਿੱਚ Bronze Medal, ਔਰ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਪੂਰਾ ਨਗਰ ਬਹੁਤ ਖੁਸ਼ ਹੈ। ਔਰ ਸਾਡੇ ਬਹੁਤ ਬੱਚੇ ਨੇ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਤੁਸੀਂ ਦਿਖਾਓ ਇੱਕ ਵਾਰੀ। ਸਾਡੇ ਬਹੁਤ ਸਾਰੇ ਬੱਚੇ ਨੇ ਜਿਹੜੇ ਹਾਕੀ ਖੇਡਦੇ ਨੇ, 70 ਦੇ ਕਰੀਬ ਲੜਕੇ ਲੜਕੀਆਂ ਰੋਜ਼ ਗਰਾਊਂਡ ਦੇ ਵਿੱਚ, ਔਰ ਉਮੀਦ ਕਰਦੇ ਹਾਂ ਕਿ ਇੱਕ ਦਿਨ ਆਏਗਾ ਅਸੀਂ 70-80 ਮੈਡਲ ਹਾਸਲ ਕਰਾਂਗੇ।